ਸਰ, ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਵਿਕਾਸ ਸ਼ਰਮਾ ਜੀ।
ਉਹਦਾ ਕੀ ਸਰ ਤੁਹਾਨੂੰ?
ਮੈਂ ਸੈਨੇਟਰੀ ਇੰਸਪੈਕਟਰ ਨਗਰ ਨਿਗਮ ਬਟਾਲਾ 'ਚ।
ਸਰ, ਆਹ ਜਿਹੜੀ ਮਸ਼ੀਨ ਲਗਾਈ ਹੈ ਇੱਥੇ ਵੀ, ਜਿਹੜੀ ਬਟਾਲਾ ਦੇ ਵਿੱਚ ਮਸ਼ੀਨ ਆਈ ਹੈ, ਜਿਹੜੇ ਸੁੱਕੇ ਨਾਰੀਅਲ ਦੀ ਖਾਦ ਬਣਾ ਰਹੇ, ਉਹ ਉਹਦੇ ਬਾਰੇ ਦੱਸ ਦਿਓ ਸਰ ਮਾੜਾ ਜਿਹਾ।
ਇਹ ਸਰ ਅਸੀਂ ਅ, ਨਗਰ ਨਿਗਮ ਬਟਾਲਾ ਔਰ ਸਵੱਛ ਭਾਰਤ ਮਿਸ਼ਨ ਦੀ ਹਦਾਇਤਾਂ ਦੇ ਅਨੁਸਾਰ ਹੀ ਕੋਕੋਨਟ ਸ਼ੈਡਰ ਨਾਂ ਦੀ ਮਸ਼ੀਨ ਹੈ ਸਰ, ਇਹ ਅਸੀਂ ਪਰਚੇਜ ਕੀਤੀ ਹੈ ਜੀ। ਇਹਦੀ ਟੋਟਲ ਕਾਸਟ ਤਿੰਨ ਲੱਖ ਦਸ ਹਜ਼ਾਰ ਰੁਪਏ ਦੇ ਕਰੀਬ ਹੈ ਸਰ। ਔਰ ਇਹ ਜਿਹੜੇ ਨਾਰੀਅਲ ਵਿਕਰੇਤਾ ਨੇ ਸ਼ਹਿਰ ਦੇ, ਉਹਨਾਂ ਕੋਲ ਨਾਰੀਅਲ ਕਲੈਕਟ ਕਰਕੇ, ਜਿਹੜੇ ਬਚੇ ਹੋਏ ਨਾਰੀਅਲ ਦੇ ਖੋਲ ਨੇ, ਉਹ ਕਲੈਕਟ ਕਰਕੇ ਇੱਥੇ ਲਿਆ ਕੇ ਸਰ ਇਹਨੂੰ ਸ਼ਰੈਡ ਕਰਕੇ ਔਰ ਇਹਦਾ ਇਹ ਤੋਂ ਖਾਦ ਤਿਆਰ ਕਰਾਂਗੇ ਸਰ।
ਸਰ, ਕਿੱਦਾਂ ਕੰਮ ਕਰਦੀ ਹੈ ਮਸ਼ੀਨ ਫਿਰ, ਕਿਸ ਤਰ੍ਹਾਂ ਕੰਮ ਕਰਵਾਇਆ ਜਾਂਦਾ ਇੱਥੇ?
ਇਹ ਸਰ ਜਿਹੜੇ ਤੁਹਾਨੂੰ ਦੱਸਿਆ ਵੀ ਜਿਹੜੇ ਅ, ਨਾਰੀਅਲ ਵਿਕਰੇਤਾ ਨੇ, ਜਿਹੜੇ ਉਹਨਾਂ ਕੋਲ ਬਚੇ ਹੋਏ ਨਾਰੀਅਲ ਨੇ, ਉਹ ਲਿਆ ਕੇ, ਤੁਸੀਂ ਦੇਖਿਆ ਹੋਏਗਾ, ਇਹਨੂੰ ਇਹਨੂੰ ਮਤਲਬ ਆਪਾਂ ਲਿਆ ਕੇ ਤੇ ਕ੍ਰਸ਼ ਕਰਕੇ ਔਰ ਜਿਹੜਾ ਇਹਦਾ ਬੁਰਾਦਾ ਬਣੇਗਾ, ਇਹਨੂੰ ਸੁਕਾ ਕੇ, ਜੇ ਸੁਕਾ ਕੇ ਉਹਨੂੰ ਛਾਨਣ ਤੋਂ ਬਾਅਦ ਜਿਹੜਾ ਉਹਦਾ ਬੂਰਾ ਹੈ, ਉਹ ਪਿੱਟਾਂ 'ਚ ਪਾ ਕੇ ਜਿਹੜੀ ਖਾਦ ਤਿਆਰ ਕਰਾਂਗੇ ਸਰ।
ਸਰ, ਉਹ ਉਹ ਜਿਹੜੇ ਨਾਰੀਅਲ ਵੇਚਦੇ, ਉਹਨਾਂ ਨੇ ਵੀ ਕੰਟਰੈਕਟ ਤੁਹਾਡਾ ਵੀ ਹੋਇਆ ਹੋਇਆ?
ਨਹੀਂ ਸਰ, ਉਹਨਾਂ ਨਾਲ ਕੰਟੈਕਟ ਨਹੀਂ। ਉਹਨਾਂ ਨਾਲ ਅਸੀਂ ਮਤਲਬ ਸੱਤਰ ਪਰਸੈਂਟ ਤੱਕ ਅਸੀਂ ਸਰ ਉਹਨਾਂ ਨੂੰ ਅਪਰੋਚ ਕਰ ਲਿਆ ਔਰ ਉਹਨਾਂ ਨੂੰ ਅਸੀਂ ਕਹਿ ਤਾ ਕਿ ਹਫਤੇ 'ਚ ਇੱਕ ਵਾਰ ਜਾਂ ਦੋ ਵਾਰ ਅ, ਟਰਾਲੀ ਜਾਏਗੀ ਸਾਡੀ ਔਰ ਉਹਨਾਂ ਕੋਲ ਨਾਰੀਅਲ ਜਿਹੜੇ ਨੇ, ਬਚੇ ਹੋਏ ਨਾਰੀਅਲ ਨੇ, ਉਹਨੂੰ ਕਿਹਾ ਵੀ ਤੁਸੀਂ ਸੜਕਾਂ ਤੇ ਇੱਧਰ ਨਾ ਸੁੱਟੋ। ਉਹ ਬੋਰੀਆਂ ਭਰ ਕੇ ਉਹਨਾਂ ਕੋਲ ਅਸੀਂ ਕਲੈਕਟ ਕਰਕੇ ਔਰ ਇੱਥੇ ਲਿਆ ਕੇ ਸਰ ਫਿਰ ਇਹਨੂੰ ਕ੍ਰਸ਼ ਕਰਿਆ ਕਰਾਂਗੇ ਜੀ।
ਸਰ, ਜ਼ਿਲ੍ਹਾ ਗੁਰਦਾਸਪੁਰ 'ਚ ਪਹਿਲੀ ਮਸ਼ੀਨ ਹੀ ਇਹ ਆਈ ਹੈ ਬਟਾਲਾ ਦੇ ਵਿੱਚ?
ਹਾਂ, ਡਿਸਟ੍ਰਿਕਟ ਗੁਰਦਾਸਪੁਰ ਨਗਰ ਨਿਗਮ ਬਟਾਲਾ ਵੱਲੋਂ ਸਰ ਪਹਿਲੀ ਮਸ਼ੀਨ ਦੀ ਖਰੀਦ ਕੀਤੀ ਗਈ ਹੈ ਜੀ।
ਸਰ, ਦੇਖਿਆ ਜਾਏ ਤੇ ਜਿਹੜੀ ਉਹ ਸਿਰਦਰਦੀ ਬਣੀ ਦੀ ਲੋਕਾਂ ਦੀ, ਨਾਰੀਅਲ ਪੀ ਕੇ ਲੋਕੀ ਰਾਹ 'ਚ ਸੁੱਟ ਦਿੰਦੇ ਸੀ, ਉਹਦਾ ਲੱਗਦਾ ਨਹੀਂ ਹੱਲ ਇੱਕ ਬਟਾਲਾ ਨਿਕਲ ਕੱਢਿਆ ਗਿਆ?
ਜੀ। ਬਿਲਕੁਲ ਸਰ, ਬਿਲਕੁਲ ਜੀ। ਲੋਕਾਂ ਵੱਲੋਂ ਜਿਹੜੇ ਅ, ਨਾਰੀਅਲ ਵਿਕਰੇਤਾ ਸੀਗੇ, ਉਹਨਾਂ ਵੱਲੋਂ ਜਿਹੜੇ ਨਾਰੀਅਲ ਪਾਣੀ ਪੀ ਕੇ ਜਿਹੜੇ ਨਾਰੀਅਲ ਸੀ ਉਹ ਇੱਧਰ ਉੱਧਰ ਥਰੋ ਕੀਤੇ ਜਾਂਦੇ ਸੀ, ਜਿਹਦੇ ਨਾਲ ਕਿ ਐਕਸੀਡੈਂਟ ਦਾ ਖਤਰਾ ਵੱਧਦਾ ਸੀ ਸਰ ਔਰ ਸਾਡੀਆਂ ਨਾਲੀਆਂ ਬਲੌਕ ਹੁੰਦੀਆਂ ਸੀ, ਸੀਵਰੇਜ ਬਲੌਕ ਹੁੰਦੇ ਸੀ। ਉਹ ਸਰ ਹੁਣ ਉਸ ਸਮੱਸਿਆ ਤੋਂ ਨਿਜਾਤ ਪ- ਉਹ ਕਾਫੀ ਮਿਲੇਗਾ ਜੀ।
ਸਰ, ਇੱਕ ਜਿਹੜੀ ਖਾਦ ਖਾਦ ਹੈ, ਕਿਸਾਨਾਂ ਤੱਕ ਕਿਸ ਤਰ੍ਹਾਂ ਅਪਰੋਚ ਕੀਤੀ ਜਾਊਗੀ ਇਹਦੇ ਤੇ?
ਇਹ ਸਰ ਨਗਰ ਨਿਗਮ ਬਟਾਲਾ ਦੇ ਵਿੱਚ ਆਲਰੇਡੀ ਦੋ ਨੰਬਰ ਰੂਮ 'ਚ ਸਾਡਾ ਆਲਰੇਡੀ ਜਿਹੜਾ ਵਾ ਇਹਦਾ ਖਾਦ ਦਾ ਸੇਲ ਦਾ ਕਾਊਂਟਰ ਚੱਲਦਾ ਜੀ, ਜਿਹ 'ਚ ਅਸੀਂ ਦਸ ਰੁਪਏ ਕਿਲੋ ਦੇ ਹਿਸਾਬ ਨਾਲ ਸਰ ਇਹ ਖਾਦ ਸੇਲ ਕਰਦੇ ਹਾਂ।
ਕੋਈ ਵੀ ਕਿਸਾਨ ਲੈ ਜਾਂਦਾ ਕਿ?
ਕੋਈ ਵੀ ਸਰ, ਕੋਈ ਵੀ ਜਿਹੜਾ ਸ਼ਹਿਰ ਦਾ ਬਾਗਬਾਨੀ ਕਰਨ ਵਾਲਾ, ਜਿਹੜਾ ਸ਼ਹਿਰ 'ਚ ਆਪਣੀ ਅ, ਮਤਲਬ ਜਿਹੜੀ ਆਪਣੇ ਘਰਾਂ 'ਚ ਲੋਕੀ ਬਾਗਬਾਨੀ ਕਰਦੇ ਨੇ ਜਾਂ ਕੋਈ ਸ਼- ਪਿੰਡ 'ਚ ਕੋਈ ਖੇਤੀਬਾੜੀ ਕਰਦਾ, ਉਹ ਕੋਈ ਵੀ ਆ ਕੇ ਸਰ ਸਾਡੇ ਕੋਲ ਦਸ ਰੁਪਏ ਕਿਲੋ ਹਿਸਾਬ ਨਾਲ ਖਾਦ ਪਰਚੇਜ ਕਰ ਸਕਦਾ ਜੀ।
ਸਰ, ਜਿਹੜਾ ਸੁੱਕਾ ਨਾਰੀਅਲ ਹੈ, ਜਦੋਂ ਵੀ ਇਹਦੀ ਖਾਦ ਬਣਾਉਂਦੇ, ਇਹਨੂੰ ਬਾਕੀ ਜਿਹੜੀ ਖਾਦ ਬਣਦੀ ਉਹਦੇ ਵਿੱਚ ਹੀ ਰਲਾਇਆ ਜਾਂਦਾ ਇਹਨੂੰ?
ਹਾਂ ਸਰ, ਇਹਦਾ ਬੁਰਾਦਾ ਸਰ ਜਦੋਂ ਇਹਨੂੰ ਇਹ ਤੁਸੀਂ ਦੇਖਿਆ ਹੋਏਗਾ, ਇਹਨੂੰ ਇਹਦਾ ਛਾਣ ਕੇ ਜਦੋਂ ਇਹਦਾ ਬੁਰਾਦਾ ਬਣੇਗਾ ਸਰ, ਉਹਨੂੰ ਅਸੀਂ ਜਿਹੜੀ ਆਪਣੀ ਪਿੱਟਾਂ 'ਚ ਜਿਹੜੀ ਖਾਦ ਤਿਆਰ ਹੁੰਦੀ ਉਹ 'ਚ ਮਿਕਸ ਕਰਕੇ ਉਹਦੀ ਤੇ ਖਾਦ ਜਲਦੀ ਤਿਆਰ ਹੋਏਗੀ ਜੀ।